ਭਾਜੀ, ਮੈਂ ਸੁਣਿਆ ਤੁਸੀਂ ਕੋਟ ਪੈਂਟ ਤੇ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ।
ਭਾਜੀ ਬਹੁਤ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਜੀ, ਬਹੁਤ ਹੀ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ।
ਇਹ ਭਾਜੀ ਦਿਖਾਓ ਫਿਰ ਕੀ ਵੈਰਾਈਟੀਆਂ ਲਿਆ ਜੇ।
ਲਓ ਮਹਾਰਾਜ, ਲਓ ਲਓ ਦੇਖੋ ਜੀ, ਇਹ ਵੇਖੋ ਭਾਜੀ ਕੋਟ ਪੈਂਟ, ਔਰ ਬਹੁਤ ਹੀ ਸੋਹਣੀ ਵੈਰਾਈਟੀ ਔਰ ਬਹੁਤ ਹੀ ਸੋਹਣਾ ਕੱਪੜਾ ਜੀ। ਦੇਖੋ
ਇਹ ਭਾਜੀ ਕੱਪੜਾ ਬੜਾ ਪ੍ਰੀਮੀਅਮ ਹੈ, ਕਿਤੇ ਰੇਟ ਤੇ ਨਹੀਂ ਚੱਕਦਾ ਇਹਦਾ?
ਮਹਾਰਾਜ ਹੱਦ ਹੋਈ ਆ, ਰੇਟ ਸਾਡੇ ਇੰਨੇ ਜੈਨੂਅਨ, ਇੰਨੇ ਨਾਰਮਲ ਹੈ ਨਾ ਰੇਟ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ।
ਇਹ ਭਾਜੀ ਕੀ ਰੇਟ ਕਰਦਾ ਜੀ?
ਅਸੀਂ ਸਿਰਫ ਭਾਜੀ ਪੱਚੀ ਸੌ ਰੁਪਏ ਦਾ ਕੋਟ ਪੈਂਟ ਦੇਣਾ ਇਹ।
ਇਹ ਭਾਜੀ ਪੱਚੀ ਸੌ ਚ ਕੱਪੜਾ ਮਹਿੰਗਾ ਲੱਗਦਾ ਮੈਨੂੰ।
ਮਹਾਰਾਜ ਤੁਸੀਂ ਸੋਚੋ ਵੀ ਪੱਚੀ ਸੌ ਰੁਪਏ ਦਾ ਮਹਿੰਗਾ, ਅਸੀਂ ਤੁਹਾਨੂੰ ਇੱਕ ਹੋਰ ਵਧੀਆ ਆਫਰ ਦੇਵਾਂਗੇ ਇਹਦੇ ਵਿੱਚ।
ਹਾਂਜੀ।
ਅਸੀਂ ਤੁਹਾਨੂੰ ਵਿਦ ਸਟਿਚਿੰਗ ਵੀ ਦੇ ਦਾਂਗੇ ਨਾਲ। ਹੋਰ ਦੱਸੋ ਕੀ ਕਹਿੰਦੇ ਜੇ?
ਆ ਭਾਜੀ ਐਡਾ ਪ੍ਰੀਮੀਅਮ ਕੱਪੜਾ ਪੱਚੀ ਸੌ ਚ ਵਿੱਚੇ ਸਿਲਾਈ।
ਵਿੱਚੇ ਸਿਲਾਈ ਦੇ ਦੇਣੀ ਸਰ, ਬੇਫਿਕਰ ਹੋ ਜਾਓ ਤੁਸੀਂ।
ਤੇ ਭਾਜੀ ਇਹਦੇ ਵਿੱਚ ਕਲਰ ਆਪਸ਼ਨ?
ਕਲਰ ਆਪਸ਼ਨ ਵਾਧੂ ਬਹੁਤ ਆਪਣੇ ਕੋਲ, ਦੇਖੋ ਸਾਰੀ ਕਲਰ ਆਪਸ਼ਨ ਇਹਦੇ ਵਿੱਚ ਹੀ ਆ। ਬਾਕੀ ਕਾਊਂਟਰਾਂ ਦੇ ਵਿੱਚ ਵਾਧੂ ਮਾਲ ਪਿਆ, ਜਿੰਨਾ ਮਰਜ਼ੀ ਦੇਖੋ।
ਭਾਜੀ ਕੋਟ ਪੈਂਟ ਦੇ ਵਿੱਚ ਤੇ ਫਾਇਦੇ ਕਰਤੇ, ਹੁਣ ਕੁੜਤੇ ਪਜਾਮੇ 'ਚ ਵੀ ਫਾਇਦੇ ਕਰੋ, ਗੱਲ ਫੇਰ ਬਣਨੀ ਆ।
ਮਹਾਰਾਜ ਮਹਾਰਾਜ ਬਹੁਤ ਬਹੁਤ ਫਾਇਦੇ ਕਰ ਦਾਂਗੇ ਆਪਾਂ ਤੁਹਾਨੂੰ ਦਿੰਦੇ ਆ ਬਹੁਤ ਸੋਹਣਾ ਕੱਪੜਾ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਟ੍ਰੈਂਡਿੰਗ ਚੱਲਦਾ ਪਿਆ ਗੀਜ਼ਾ ਕਾਟਨ।
ਬਿਲਕੁਲ ਭਾਜੀ ਬਿਲਕੁਲ, ਪਰ ਰੇਟ ਵੀ ਟ੍ਰੈਂਡਿੰਗ ਚੱਲਦਾ ਪਿਆ ਜੀ ਅੱਠ ਸੌ ਨੌ ਸੌ।
ਉਹ ਮਹਾਰਾਜ ਰੇਟ ਛੱਡੋ ਤੁਸੀਂ, ਰੇਟ ਆਪਾਂ ਬਹੁਤ ਹੀ ਤੁਹਾਨੂੰ ਵਾਜਬ ਰੇਟ ਦੇਣੇ। ਆਪਾਂ ਤੁਹਾਨੂੰ ਦੇਣਾ ਗੀਜ਼ਾ ਕਾਟਨ ਦਾ, ਬਾਜ਼ਾਰ ਜੋ ਮਰਜ਼ੀ ਵਿਕਦਾ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਜੋ ਮਰਜ਼ੀ ਵੇਚੀ ਜਾਵੇ। ਆਪਾਂ ਮਹਾਰਾਜ ਗੀਜ਼ਾ ਕਾਟਨ ਤੁਹਾਨੂੰ ਚਾਰ ਸੌ ਰੁਪਏ ਦੇ ਦੇਣੀ ਆ।
ਇਹ ਭਾਜੀ ਗੀਜ਼ਾ ਕਾਟਨ ਚਾਰ ਸੌ ਰੁਪਏ ਦੇ ਵਿੱਚ।
ਗੀਜ਼ਾ, ਹਾਂਜੀ ਚਾਰ ਸੌ ਰੁਪਏ 'ਚ।
ਤੇ ਭਾਜੀ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਵੈਰਾਈਟੀ ਲਿਆਏ ਜੇ?
ਆਪਣੇ ਕੋਲ ਇੱਕ ਗੀਜ਼ਾ ਕਾਟਨ ਦੇ ਵਿੱਚ ਹੈਗਾ ਵਾਟਰਪ੍ਰੂਫ, ਜਿਹੜਾ ਬਾਜ਼ਾਰ 'ਚ ਅੱਜ ਕੱਲ੍ਹ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਦਾ ਵਿਕਦਾ। ਆਪਾਂ ਤੁਹਾਨੂੰ ਇਹ ਵੇਖੋ ਜੀ, ਉਸ 'ਚ ਵੀ ਆਪਾਂ ਤੁਹਾਡੇ ਬਹੁਤ ਹੀ ਫਾਇਦੇ ਕਰ ਦੇਣੇ ਅੱਜ ਮਹਾਰਾਜ, ਅੱਜ ਬਹੁਤ ਫਾਇਦੇ ਕਰਨੇ ਤੁਹਾਡੇ।
ਬਿਲਕੁਲ ਭਾਜੀ ਇਹੀ ਰੇਟ ਆ।
ਦੇਖੋ ਵਾਟਰਪ੍ਰੂਫ ਮਹਾਰਾਜ ਤੁਹਾਨੂੰ ਬਹੁਤ ਹੀ ਆਪਾਂ ਵਾਜਬ ਰੇਟ ਦਾ ਸਾਢੇ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਦੇਣਾ ਤੁਹਾਨੂੰ ਅੱਜ ਸਾਢੇ ਸੱਤ ਸੌ ਰੁਪਏ 'ਚ।
ਭਾਜੀ ਵਾਟਰਪ੍ਰੂਫ ਕੱਪੜਾ ਬਾਰਾਂ ਤੇਰਾਂ ਸੋਲਾਂ ਕਿੰਨੇ ਚ ਦੇਣਾ ਫਿਰ? ਵਾਟਰਪ੍ਰੂਫ ਕੱਪੜਾ ਸਾਢੇ ਸੱਤ ਸੌ ਰੁਪਏ ਦੇ ਵਿੱਚ। ਭਾਜੀ ਕਮਾਲ ਕਰਤੀ ਯਾਰ ਸਾਢੇ ਸੱਤ ਸੌ ਰੁਪਏ ਦੇ ਵਿੱਚ।
ਹਾਂਜੀ ਬਿਲਕੁਲ ਜੀ ਬਿਲਕੁਲ।
ਤੇ ਭਾਜੀ ਇੱਕ ਨਾ ਮੁੰਡੇ ਕਹਿੰਦੇ ਆ ਕੱਪੜਾ ਚਾਹੀਦਾ ਜਿਸ ਤਰ੍ਹਾਂ ਨਾ ਖੜਾ ਖੜਾ ਜਿਹਾ ਰਹਿੰਦਾ ਕੱਪੜਾ ਜੀ।
ਖੜਾ ਖੜਾ ਪੇਪਰ ਕਾਟਨ, ਉਹ ਵੀ ਤੁਹਾਨੂੰ ਅੱਜ ਬਹੁਤ ਹੀ ਤੁਹਾਡਾ ਫਾਇਦਾ ਕਰਾਂਗੇ। ਦੇਖੋ ਮਹਾਰਾਜ ਪੇਪਰ ਕਾਟਨ ਦੇ ਵਿੱਚ ਵੀ ਦੇਖੋ ਬਹੁਤ ਹੀ ਸੋਹਣਾ ਕੱਪੜਾ ਹੈ ਪੇਪਰ ਕਾਟਨ ਦਾ। ਦੇਖੋ ਮਹਾਰਾਜ ਮਜ਼ਾ ਆਊਗਾ ਪਾਉਣ ਦਾ ਸਰ। ਪੇਪਰ ਕਾਟਨ ਕਿਹਾ ਤੇ ਪੇਪਰ ਕਾਟਨ ਹੀ ਆ।
ਬਿਲਕੁਲ।
ਦੇਖੋ ਕੱਪੜਾ
ਤੇ ਭਾਜੀ ਜਿਸ ਤਰ੍ਹਾਂ ਕਲਰਫੁਲ ਕੁੜਤੇ ਪਜਾਮੇ, ਉਹਦੇ ਵਿੱਚ ਕਿੰਨੇ ਕੁ ਕਲਰ ਜਾਂ ਕਿਸ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ?
ਮਹਾਰਾਜ ਆਪਣੇ ਕੋਲ ਬਹੁਤ ਬੇ ਬੇ ਬੇਅੰਤ ਕਲਰ ਹੈਗੇ ਜੀ ਆਪਣੇ ਕੋਲ। ਦੇਖੋ ਦੇਖੋ ਭਾਜੀ ਕਲਰ ਗੀਜ਼ਾ ਕਾਟਨ ਦੇ ਵਿੱਚ, ਇਹ 'ਚ ਵੀ ਤੁਹਾਡੇ ਬਹੁਤ ਜ਼ਿਆਦਾ ਆਪਾਂ ਫਾਇਦੇ ਕਰਦੇ ਨੇ।
ਹਾਂਜੀ
ਦੇਖੋ ਸਰ ਇਹ ਵੇਖੋ ਮਹਾਰਾਜ ਬਾਜ਼ਾਰ 'ਚ ਤਾਂ ਬਹੁਤ ਬਹੁਤ ਰੇਟ ਇਹਨਾਂ ਦੇ, ਆਪਾਂ ਤੁਹਾਨੂੰ ਇਹ ਵੀ ਸਾਢੇ ਸੱਤ ਸੌ 'ਚ ਦੇ ਦੇਣਾ ਜੇ। ਹੋਰ ਦੱਸੋ ਕੀ ਕਹਿੰਦੇ ਜੇ?
ਭਾਜੀ ਕਲਰਫੁਲ ਕੱਪੜਾ ਗੀਜ਼ਾ ਕਾਟਨ ਸਾਢੇ ਸੱਤ ਸੌ ਰੁਪਏ ਦੇ।
ਹਾਂਜੀ ਸਾਢੇ ਸੱਤ ਸੌ ਰੁਪਏ 'ਚ ਸਰ।
ਤੇ ਭਾਜੀ ਜਿਸ ਤਰ੍ਹਾਂ ਪਿੱਛੇ ਕਲਰ ਬੜੇ ਪਿਆਰੇ ਲੱਗੇ ਆ, ਵੀ ਦੋ ਕੁ ਕਲਰ ਦਿਖਾਣਾ ਵਾਲੇ,
ਲਓ ਸਰ ਦੇਖੋ ਭਾਜੀ ਕਲਰ ਸਾਢੇ ਸੱਤ ਸੌ, ਬਹੁਤ ਆਪਣੇ ਕੋਲ ਬਹੁਤ ਆਪਸ਼ਨ ਹੈਗੀ ਕਲਰ, ਡਾਰਕ ਵੀ ਆ, ਲਾਈਟ ਵੀ ਆ, ਜਿੱਦਾਂ ਦੇ ਮਰਜ਼ੀ ਲਓ ਸਰ ਰੰਗ।
ਮਤਲਬ ਕਲਰ ਆਪਸ਼ਨ ਹੈ ਜਿਸ ਤਰ੍ਹਾਂ ਸਾਰੀਆਂ ਹੀ, ਮਤਲਬ ਕਲਰ ਦੀ ਵੈਰਾਈਟੀ ਬਹੁਤ ਆ ਆਪਣੇ ਕੋਲ। ਤੇ ਭਾਜੀ ਬ੍ਰਾਂਡ ਕਿਹੜੇ ਕਿਹੜੇ ਹੁੰਦੇ ਆ ਆਪਣੇ ਕੋਲ?
ਬ੍ਰਾਂਡ ਆਪਣੇ ਸਰ ਰੇਮੰਡ ਦਾ ਹੈਗਾ ਜੀ, ਸੀ ਆਰ ਐਮ ਦਾ ਹੈਗਾ ਵਾ, ਮਫਤਲਾਲ ਦਾ ਹੈਗਾ ਵਾ, ਜਿਹੜਾ ਮਰਜ਼ੀ ਬ੍ਰਾਂਡ ਲਓ ਤੁਸੀਂ। ਜਿਵੇਂ ਜਿਵੇਂ ਦੇਖੋ ਸਰ ਰੇਮੰਡ ਦੇ ਵਿੱਚ ਆਪਣਾ ਕੁੜਤਾ ਪਜਾਮਾ ਹੈਗਾ ਜੀ।
ਭਾਜੀ ਗੱਲਾਂ ਵੈਸੇ ਜੈਨੂਅਨ ਹੀ ਕਰਦੇ ਜੇ, ਰੇਮੰਡ ਕਿਹਾ ਤੇ ਰੇਮੰਡ ਹੀ ਹੱਥ 'ਚ ਆ ਗਿਆ ਜੇ।
ਮਹਾਰਾਜ ਆਪਣਾ ਜੈਨੂਅਨ ਜੈਨੂਅਨ ਦੇਵਾਂਗੇ ਤੁਹਾਨੂੰ।
ਸੋ ਬਿਲਕੁਲ ਇੱਧਰ ਭਾਜੀ ਨੇ ਰੇਮੰਡ ਕਿਹਾ ਤੇ ਰੇਮੰਡ ਹੀ ਹੱਥ 'ਚ ਆ ਗਿਆ। ਭਾਜੀ ਕੱਪੜਾ ਇਹ ਵੀ ਬੜਾ ਨਜ਼ਾਰੇਦਾਰ ਜੇ, ਮੈਂ ਕਹਿੰਦਾ ਲੀਟਰ ਵਾਲਾ ਕੱਪੜਾ ਹੁੰਦਾ ਨਾ ਜਿਹੜਾ
ਮੈਂ ਕਿਹਾ ਭਾਜੀ ਬਹੁਤ ਹੀ ਸੋਹਣਾ ਔਰ ਬਹੁਤ ਫਾਈਨ ਕੱਪੜਾ। ਸੀ ਆਰ ਐਮ ਆਪਣੇ ਕੋਲ ਰੇਮੰਡ ਆ, ਮਫਤਲਾਲ ਆ, ਜਿਹੜਾ ਤੁਸੀਂ ਕਹੋਗੇ ਉਹ ਬ੍ਰਾਂਡ ਤੁਹਾਨੂੰ ਮਿਲ ਜੂਗਾ,
ਜੀ। ਸੋ ਬਿਲਕੁਲ ਇੱਧਰ ਤੁਸੀਂ ਵੇਖ ਸਕਦੇ ਜੇ ਕਿ ਵੈਰਾਈਟੀ ਤੁਹਾਨੂੰ ਸਾਰੀ ਮਿਲ ਜਾਣੀ ਆ, ਬ੍ਰਾਂਡ ਵੀ ਸਾਰੇ ਮਿਲ ਜਾਣੇ ਆ। ਜਿਸ ਤਰ੍ਹਾਂ ਦਾ ਕੱਪੜਾ ਭਾਜੀ, ਇਸ ਤਰ੍ਹਾਂ ਫਰੈਗਨੈਂਸ ਵਾਲਾ ਕੱਪੜਾ ਹੁੰਦਾ ਉਹ ਵੀ ਹੁੰਦਾ ਜੀ।
ਉਹ ਵੀ ਮਿਲ ਜਾਏਗਾ ਸਰ। ਆਹ ਵੇਖੋ ਫਰੈਗਨੈਂਸ ਵਾਲਾ ਕੱਪੜਾ ਵੀ ਹੈਗਾ ਜੀ ਆਪਣੇ ਕੋਲ। ਇਹ ਦੇਖੋ ਸਰ ਸੀ ਆਰ ਐਮ ਦਾ, ਇਹ ਦੇਖੋ ਸਰ, ਫਰੈਗਰੈਂਸ ਵਾਲਾ ਕੱਪੜਾ, ਬਹੁਤ ਹੀ ਸੋਹਣਾ ਕੱਪੜਾ ਜੀ।
ਸੋ ਬਿਲਕੁਲ ਮੈਂ ਭਾਜੀ ਨਜ਼ਾਰਾ ਆ ਗਿਆ ਯਾਰ, ਬਹੁਤ ਕਮਾਲ ਭਾਜੀ ਚੀਜ਼ ਆ ਇਹਦੇ।
<laughs> ਬਿਲ ਆਪਾਂ ਤੁਹਾਨੂੰ ਹੁਣ ਦਵਾਂਗੇ ਸੀਆਰਾਮ ਦਾ ਔਰ ਬ੍ਰਾਂਡ ਬਹੁਤ ਹੀ ਵਧੀਆ ਤੇ ਬਹੁਤ ਸੁਪੀਰੀਅਰ ਕੱਪੜਾ। ਇਹ ਦੇਖੋ ਸਰ, ਆਪਾਂ ਦਵਾਂਗੇ ਹੁਣ ਤੁਹਾਨੂੰ ਸੀਆਰਾਮ ਦਾ।
ਸੋ ਬਿਲਕੁਲ ਇੱਧਰ ਤੁਸੀਂ ਵੇਖ ਸਕਦੇ ਜੇ ਕਿ ਕੱਪੜੇ ਦੇ ਗੱਜ ਗੱਜ ਤੇ ਮੋਹਰ ਆ ਤੇ ਭਾਜੀ ਸੀਆਰਐਮ ਤੇ ਆ ਗਿਆ।
ਦੇਖੋ
ਇੱਧਰ ਇਹਦੇ ਵਿੱਚ ਕੱਪੜੇ ਦੀ ਜਾਨ ਚੈੱਕ ਕਰਾਂਗੇ ਯਾਰ ਕਿ ਭਾਜੀ ਸ਼ਾਈਨ ਦਿਖਾਓ ਪਹਿਲਾਂ ਇੱਧਰ, ਕੀ ਕੱਪੜੇ ਦੀ ਸ਼ਾਈਨ ਵੀ ਤੁਹਾਨੂੰ ਦਿਖਾ ਦਈਏ।
ਦੇਖੋ ਸਰ,
ਤੇ ਇੱਧਰ ਵੇਖੋ ਯਾਰ, ਕੀ ਕਹਿੰਦੇ ਨੀ ਕੜਕਦਾ ਕੱਪੜਾ ਪੂਰਾ। ਇੱਧਰ ਵੇਖੋ, ਆਹ ਵੈਰਾਈਟੀਆਂ ਤੁਹਾਨੂੰ ਮਿਲਣੀਆਂ ਵਾ। ਤੇ ਭਾਜੀ ਇਹਦੇ ਕਲਰ ਆਪਸ਼ਨ ਦਿਖਾਓ।
ਕਲਰ ਆਪਸ਼ਨ ਭਾਜੀ ਆਪਣੇ ਕੋਲ ਬਹੁਤ ਜ਼ਿਆਦੀ ਆ, ਜਿੱਦਾਂ ਦੀ ਮਰਜ਼ੀ ਤੁਸੀਂ ਕਲਰ ਆਪਸ਼ਨ ਲੈ ਸਕਦੇ ਇਹਦੇ ਵਿੱਚ। ਦੇਖੋ ਸਰ, ਦੇਖੋ ਕਲਰ ਇਹਦੇ ਬਹੁਤ ਹੀ ਸੋਹਣੇ।
ਭਾਜੀ ਮੈਨੂੰ ਲੱਗਦਾ ਰੰਗ ਚੁਣ ਚੁਣ ਕੇ ਲਿਆਏ ਜੇ ਪੂਰੇ।
ਔਰ ਮੈਂ ਕਿਹਾ ਮਹਾਰਾਜ ਤੁਹਾਡੇ ਵਾਸਤੇ ਲੈ ਕੇ ਆਏ ਸਪੈਸ਼ਲ ਕਲਰ। ਦੇਖੋ, ਔਰ ਇਸ ਤੋਂ ਇਲਾਵਾ ਵੀ ਬਹੁਤ ਸੋਹਣਾ ਰੰਗ ਦਾ।
ਸੋ ਬਿਲਕੁਲ ਆ ਭਾਜੀ ਆਹ ਬੜਾ ਯਾਰ ਪਿਆਰਾ ਜੀ।
ਦੇਖੋ ਸਰ, ਇਹ ਤਾਂ ਤੁਹਾਨੂੰ ਬਣਾ ਕੇ ਦਵਾਂਗੇ ਪਹਿਲਾਂ ਹੀ ਕੁੜਤਾ।
ਬਿਲਕੁਲ ਜੀ ਬਿਲਕੁਲ।
ਦੇਖੋ ਸਰ, ਕਲਰ ਬਹੁਤ ਹੀ ਸੋਹਣਾ ਭਾਜੀ, ਵੈਡਿੰਗ ਵਾਸਤੇ ਬਹੁਤ ਪਿਆਰਾ ਕਲਰ ਜੀ, ਬਹੁਤ ਹੀ ਸੁਪੀਰੀਅਰ ਕਲਰ।
ਸੋ ਬਿਲਕੁਲ ਭਾਜੀ ਇੱਧਰ ਨਾ ਕੱਪੜੇ ਦੇ ਵਿੱਚ ਇੱਕ ਜਿਹੜਾ ਹੈਵੀ ਬਣਿਆ, ਇੱਕ ਜਿਹੜਾ ਸ਼ਾਈਨ ਆ ਕਿ ਤੁਸੀਂ ਪਾਓਗੇ ਨਾ ਕਿ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਕੱਪੜੇ ਦੇ ਵਿੱਚ ਮੜਕਿਆ। ਇੱਧਰ ਵੇਖੋ ਯਾਰ, ਬਹੁਤ ਹੀ ਪਿਆਰਾ ਕੱਪੜਾ ਤੁਹਾਨੂੰ ਮਿਲਣਾ ਵਾ। ਤੇ ਇੱਧਰ ਕਲਰ ਆਪਸ਼ਨ ਤੁਹਾਨੂੰ ਦਿਖਾ ਦਈਏ ਭਾਜੀ, ਆ ਵੀ ਕਲਰ ਦਿਖਾ ਦਿਓ। ਇਹ ਕਲਰ ਭਾਜੀ ਸਾਰੇ ਹੀ ਤੁਹਾਡੇ ਵਾਸਤੇ ਸਿਲੈਕਟਡ ਆਰਟੀਕਲ ਲਿਆਏ ਆ। ਭਾਜੀ ਸੀਆਰਐਮ ਕਿਸ ਰੇਂਜ 'ਚ ਦੇਣਾ ਜੀ?
ਭਾਜੀ ਆਪਾਂ ਤੁਹਾਨੂੰ ਸੀਆਰਐਮ ਦੇਣਾ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ।
ਭਾਜੀ ਪੰਤਾਲੀ ਸੌ ਚ ਵੀ ਵਿੱਚ ਸਟਿਚਿੰਗ।
ਮੈਂ ਕਿਹਾ ਵਿੱਚ ਸਹੀ ਦੇਣ ਤੁਹਾਨੂੰ। ਭਾਜੀ ਆਪਣੇ ਕੋਲ ਬਹੁਤ ਸਾਰੀਆਂ ਆਫਰਾਂ ਹੈਗੀਆਂ ਜੀ, ਜਿਵੇਂ ਕਿ ਸੀਆਰਐਮ ਆਪਣੇ ਕੋਲ ਵਿਮਲ ਆ, ਆਪਣੇ ਕੋਲ ਐਸ ਜੀ ਐਸ ਆ, ਆਪਣੇ ਕੋਲ ਰੇਮੰਡ ਆ। ਔਰ ਆਪਾਂ ਜਿਹੜਾ ਸੀਆਰਐਮ ਦੀ ਪੈਂਟ ਸ਼ਰਟ ਆ, ਜਿਹਦਾ ਵੈਡਿੰਗ ਚੱਲਦੀ ਪਈ ਅੱਜ ਕੱਲ੍ਹ, ਆਪਾਂ ਇੱਕ ਨੱਕ ਫ੍ਰੀ ਦੇ ਦੇਣਾ ਤੁਹਾਨੂੰ।
ਇਹ ਭਾਜੀ ਵਿਮਲ ਇਹ ਵੀ ਇੱਕ ਨਾਲ ਇੱਕ ਫ੍ਰੀ।
ਮੈਂ ਕਿਹਾ ਇੱਕ ਨੱਕ ਫ੍ਰੀ ਦੇ ਦੇਣਾ ਮਹਾਰਾਜ, ਜਿਹੜਾ ਮਰਜ਼ੀ ਤੁਸੀਂ ਲਓ, ਸੀਆਰਐਮ ਲਓ, ਵਿਮਲ ਲਓ, ਐਸ ਜੀ ਐਸ ਲਓ, ਰੇਮੰਡ ਲਓ, ਜੋ ਮਰਜ਼ੀ ਲਓ, ਇੱਕ ਨੱਕ ਫ੍ਰੀ ਦੇ ਦਾਂਗੇ।
ਤੇ ਭਾਜੀ ਇਸ ਤੋਂ ਇਲਾਵਾ ਪੱਗਾਂ ਦੇ ਵਿੱਚ ਕਿੰਨੀ ਕੁ ਵੈਰਾਈਟੀ ਆਪਣੇ ਕੋਲ?
ਸਰ ਆਪਣੇ ਕੋਲ ਪੱਗਾਂ ਦੀ ਵੈਰਾਈਟੀ ਹੈਗੀ ਜੇ ਬਹੁਤ ਹੀ ਸੋਹਣੀ ਆ। ਆਪਣੇ ਕੋਲ ਹੈਗਾ ਮਾਤੋਸ਼੍ਰੀ ਦਾ ਬ੍ਰਾਂਡ ਆ, ਜਿਹਨੂੰ ਕਿ ਬਹੁਤ ਹੀ ਵਧੀਆ ਤੇ ਪੱਕੇ ਰੰਗ ਇਹਦੇ। ਦੇਖੋ ਕਲਰ, ਮੈਂ ਕਿਹਾ ਸਰ ਫੁੱਲ ਗਰੰਟੀ ਆ, ਰੰਗ ਖਰਾਬ ਹੋ ਜਾਏ ਸਾਨੂੰ ਪੱਗ ਵਾਪਸ ਦੇ ਦੇਣੀ ਆ।
ਤੇ ਭਾਜੀ ਰੰਗ ਦੀ ਗਾਰੰਟੀ ਕੋਈ?
ਆਪਾਂ ਤੁਹਾਨੂੰ ਇਹ ਨਹੀਂ ਕਹਿਣਾ ਭਾਜੀ ਅੱਜ ਆਇਓ, ਸਵੇਰੇ ਆਇਓ, ਪਰਸੋਂ ਆਇਓ, ਉਸੇ ਵੇਲੇ ਤੁਹਾਨੂੰ ਆਪਾਂ ਪੱਗ ਨਵੀਂ ਲਾ ਕੇ ਦੇ ਦੇਣੀ ਆ।
ਤੇ ਭਾਜੀ ਇਹਦੇ ਵਿੱਚ ਕਲਰ ਆਪਸ਼ਨ ਕਿੰਨੀ ਕੁ ਮਿਲ ਜੂਗੀ?
ਕਲਰ ਭਾਜੀ ਤੁਸੀਂ ਸੋਚ ਹੀ ਨਹੀਂ ਸਕਦੇ ਜਿੰਨੇ ਸਾਡੇ ਕਲਰ ਹੈਗੇ ਆ।
ਸੋ ਬਿਲਕੁਲ ਇੱਧਰ ਭਾਜੀ ਕਲਰ ਦਿਖਾਓ ਜਰਾ ਕਿ ਇੱਧਰ ਕੀ ਕਲਰ ਵਾਲੀ ਵੀ ਭਾਈ ਨੇ ਪੂਰੀ ਤਸੱਲੀ ਕਰਾਈ ਆ। ਤੇ ਭਾਜੀ ਇੱਧਰ ਜਿਸ ਤਰ੍ਹਾਂ ਪਿੱਛੇ ਵੇਖ ਰਹੇ ਆ ਜਿਹੜਾ ਕਾਊਂਟਰ, ਇਹ ਵੀ ਪੱਗਾਂ ਨੇ।
ਸਰ ਸਾਰੇ ਰੰਗ ਪੱਗਾਂ ਦੇ ਹੀ ਆ ਸਰ, ਜਿੰਨੇ ਮਰਜ਼ੀ ਰੰਗ ਲਓ ਤੁਸੀਂ, ਸਾਡੇ ਕੋਲ ਬਹੁਤ ਰੰਗ ਹੈ ਜੀ, ਸਾਰੇ ਮਾਤੋਸ਼੍ਰੀ ਆ ਸਰ।
ਤੇ ਭਾਜੀ ਇਹ ਵੀ ਸਾਰੇ ਬ੍ਰਾਂਡ ਦੇ ਵਿੱਚ ਹੀ। ਸੋ ਭਾਜੀ ਇਸ ਤੋਂ ਇਲਾਵਾ ਲੇਡੀ ਸੂਟ ਦੀ ਗੱਲ ਕੀਤੀ ਜਾਵੇ, ਉਹ 'ਚ ਕਿੰਨੀ ਕੁ ਵੈਰਾਈਟੀ ਮਿਲੂਗੀ?
ਭਾਜੀ ਆਪਣੇ ਲੇਡੀ ਸੂਟ ਦੀ ਗੱਲ ਕੀਤੀ ਜਾਵੇ, ਆਪਣੇ ਬਹੁਤ ਹੀ ਸੋਹਣੀ ਔਰ ਬਹੁਤ ਹੀ ਡਿਫਰੈਂਟ ਵੈਰਾਈਟੀ ਹੈਗੀ ਜੇ। ਜਿਵੇਂ ਕਿ ਆਪਣੇ ਕੋਲ ਬਹੁਤ ਬਹੁਤ ਸੋਹਣੇ ਆਰਟੀਕਲ ਹੈਗੇ ਜੇ। ਇਹ ਚੀਜ਼ ਦੇਖੋ ਔਰਗੰਜਾ ਦੇ ਵਿੱਚ, ਇਹਦਾ ਬਾਜ਼ਾਰ ਦਾ ਰੇਟ ਰਹਿਣ ਵਾਲਾ ਜੇ ਪੰਦਰਾਂ ਸੌ ਅਠਾਰਾਂ ਸੌ, ਆਪਾਂ ਤੁਹਾਨੂੰ ਹਜ਼ਾਰ ਰੁਪਏ 'ਚ ਸੂਟ ਦੇ ਦੇਣਾ ਵਾ। ਔਰ ਦੁਪੱਟਾ ਨਾਲ ਬਹੁਤ ਹੀ ਪਿਆਰਾ ਔਰਗੰਜਾ ਦਾ ਦੁਪੱਟਾ ਜੇ ਮਹਾਰਾਜ, ਦੇਖੋ ਬਹੁਤ ਹੀ ਸੋਹਣੀ ਆਈਟਮ ਜੇ।
ਸੋ ਬਿਲਕੁਲ ਵੈਰਾਈਟੀਆਂ ਬਹੁਤ ਹੀ ਪ੍ਰੀਮੀਅਮ ਭਾਜੀ ਤੁਹਾਨੂੰ ਦਿਖਾ ਰਿਹਾ। ਇੱਧਰ ਦੁਪੱਟਾ ਦੇਖੋ, ਆਰਟੀਕਲ ਦੇਖੋ, ਨੈਕ ਤੇ ਵਰਕ ਦੇਖੋ ਕਿੰਨਾ ਪਿਆਰਾ। ਸੋ ਬੁਟੀਕਾਂ ਦੇ ਆਰਟੀਕਲ ਤੁਹਾਨੂੰ ਮਿਲਨੇ ਆ। ਭਾਜੀ ਨੈਕਸਟ ਆਰਟੀਕਲ ਕਿਹੜਾ ਦਿਖਾਓਗੇ ਜੀ?
ਲਓ ਸਰ, ਇਹ ਕਿਹੜਾ ਆਰਟੀਕਲ ਹੈਗਾ ਜੀ ਆਪਣੇ ਕੋਲ ਸ਼ਿਮਰ ਦੇ ਉੱਤੇ, ਰੇਟ ਲੋਕਾਂ ਦੇ ਰੇਟ ਹੈਗੇ ਭਾਜੀ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਆਪਾਂ ਤੁਹਾਨੂੰ ਸਿਰਫ ਹਜ਼ਾਰ ਰੁਪਏ ਦੇ ਦੇਣਾ ਵੀ।
ਇਹ ਭਾਜੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ।
ਔਰ ਦੁਪੱਟਾ ਬਹੁਤ ਸੋਹਣਾ, ਬਿਲਕੁਲ ਹਜ਼ਾਰ ਰੁਪਏ 'ਚ ਸਰ।
ਸੋ ਬਿਲਕੁਲ
ਸਾਰੀਆਂ ਰੇਂਜਾਂ ਸਭ ਅਪ ਜੇ। ਦੇਖੋ ਜੀ, ਇਹ ਦੇਖੋ ਸਰ, ਸਾਰੀਆਂ ਰੇਂਜ ਆਪਾਂ ਤੁਹਾਨੂੰ ਹਜ਼ਾਰ ਰੁਪਏ ਦੇ ਦੇਣੀ ਜੇ ਟੋਟਲ, ਜਿਹੜੀ ਮਰਜ਼ੀ ਦੇਖੋ ਜੀ। ਦੇਖੋ, ਦੇਖੋ ਭਾਜੀ, ਦੇਖੋ ਸਰ, ਇਹ ਵੀ ਭਾਜੀ ਹਜ਼ਾਰ 'ਚ ਹੀ ਦੇ ਦੇਣਾ।
ਸੋ ਬਿਲਕੁਲ ਇੱਧਰ ਵੈਰਾਈਟੀਆਂ ਦੇਖੋ ਭਾਜੀ, ਆਹ ਤਾਂ ਮਹਿੰਗਾ ਹੋਣਾ ਯਾਰ, ਇਹ ਵੀ ਹਜ਼ਾਰ ਜੀ।
ਸੂਟ ਸਾਰੇ ਮਹਿੰਗੇ ਆ, ਦੇ ਆਪਾਂ ਹਜ਼ਾਰ 'ਚ ਹੀ ਦੇਣੇ ਆ। ਤੁਹਾਡਾ ਬਹੁਤ ਫਾਇਦਾ ਕਰਾਉਣਾ ਜੇ ਤੁਸੀਂ ਸਾਡੇ ਕੋਲ ਆਏ ਜਾਣਾ, ਤੁਹਾਡਾ ਬਹੁਤ ਹੀ ਫਾਇਦਾ ਕਰਾਉਣਾ। ਔਰ ਬਾਟਮ ਤੇ ਵਰਕ ਆ, ਨਾਲ ਦੁਪੱਟੇ ਬਹੁਤ ਪਿਆਰੇ ਆ, ਔਰਗੰਜਾ ਦੇ ਬੇਸ ਆ, ਬੜੇ ਬੜੇ ਸੋਹਣੇ ਆਰਟੀਕਲ ਆ। ਰੇਂਜ ਦੇਖੋ ਭਾਜੀ, ਸਿਰਫ ਇੱਕ ਹਜ਼ਾਰ ਰੁਪਇਆ। ਦੇਖੋ ਸਰ, ਬਹੁਤ ਬਹੁਤ ਸੋਹਣੀ ਆਈਟਮ।
ਸੋ ਬਿਲਕੁਲ ਇੱਧਰ ਵੈਰਾਈਟੀਆਂ ਦੇਖੋ ਸਾਰੀਆਂ ਹੀ ਬਹੁਤ ਪ੍ਰੀਮੀਅਮ ਆ ਤੇ ਭਾਜੀ ਕਹਿੰਦੇ ਆ ਇਹ ਸਾਰੇ ਹੀ ਆਰਟੀਕਲ ਤੁਹਾਨੂੰ ਇੱਧਰ ਦੇਖੋ, ਜਿਸ ਤਰ੍ਹਾਂ ਕਿ ਆ ਦੇਖੋ ਸੋਲਾਂ ਸੌ ਪਚੱਤਰ ਵਾਲਾ, ਇਹ ਵੀ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਹੀ ਦੇਣਾ ਵਾ।
ਦੇਖੋ ਸਰ,
ਸੋ ਇੱਧਰ ਵੈਰਾਈਟੀਆਂ ਦੇਖੋ ਯਾਰ।
ਦੇਖੋ ਭਾਜੀ, ਹਜ਼ਾਰ ਰੁਪਏ ਦੀ ਰੇਂਜ 'ਚ
ਭਾਜੀ ਵਾਕਈ ਮੈਂ ਕਹਿੰਦਾ ਯਾਰ ਆਰਟੀਕਲ ਬੜੇ ਪ੍ਰੀਮੀਅਮ ਲਿਆਏ ਜੇ, ਪਰ ਰੇਟ ਬੜੇ ਪਿਆਰੇ ਤੁਹਾਡੇ।
ਭਾਜੀ, ਬਹੁਤ ਸੋਹਣੀ ਜੈਨੂਅਨ ਚੀਜ਼ ਆ, ਚੀਜ਼ ਬਹੁਤ ਵਧੀਆ, ਦੁਪੱਟੇ ਨਾਲ ਬੜੇ ਫੈਂਸੀ ਬਣੇ ਆ ਔਰ ਡਿਜ਼ਾਈਨਿੰਗ ਇਹਨਾਂ ਕੋਲ ਆਪਣੇ ਵਿੱਚ ਬਹੁਤ ਜ਼ਿਆਦਾ ਵਧੀਆ ਦੇ ਵਿੱਚ ਡਿਜ਼ਾਈਨਿੰਗ ਮਿਲ ਜੇਗੀ ਤੁਹਾਨੂੰ ਹੋਰ ਵੀ।
ਸੋ ਬਿਲਕੁਲ ਇੱਧਰ ਦੁਪੱਟੇ ਦੇਖੋ ਯਾਰ, ਦੁਪੱਟੇ ਵੀ ਤੁਹਾਨੂੰ ਪੂਰੇ ਪ੍ਰੀਮੀਅਮ ਮਿਲਨੇ ਆ, ਆਰਟੀਕਲ ਵੀ ਪ੍ਰੀਮੀਅਮ, ਪਰ ਰੇਟ ਭਾਜੀ ਕਹਿੰਦੇ ਆ ਇਹ ਆਰਟੀਕਲ ਤੁਹਾਨੂੰ ਸਾਰੇ ਹਜ਼ਾਰ ਰੁਪਏ ਦੀ ਰੇਂਜ 'ਚ ਦੇਣੇ ਆ।
ਦੇਖੋ ਜੀ
ਭਾਜੀ ਜਿਸ ਤਰ੍ਹਾਂ ਕਿ ਬ੍ਰਾਈਡਲ ਸੂਟ ਦੀ ਗੱਲ ਕੀਤੀ ਜਾਵੇ ਤੇ ਕਿੰਨੀ ਕੁ ਵੈਰਾਈਟੀ ਲਏ ਜੇ ਫਿਰ?
ਭਾਜੀ, ਆਪਣੇ ਕੋਲ ਜੇ ਦੇਖਿਆ ਜਾਵੇ ਤੇ ਐਤਕੀ ਜਿਹੜੀ ਭੈਣਾਂ ਵਾਸਤੇ ਜਿਹੜੀ ਵੈਰਾਈਟੀਆਂ ਸੀ, ਬਹੁਤ ਹੀ ਸੋਹਣੀ ਔਰ ਬਹੁਤ ਹੀ ਚੁਣ ਚੁਣ ਕੇ ਲਿਆਂਦੀ ਆ। ਦੇਖੋ ਜੀ, ਤੁਹਾਨੂੰ ਆਹ ਪੀਸ ਅਸੀਂ ਦਿਖਾਉਣ ਲੱਗੇ ਆ ਔਰ ਬਹੁਤ ਹੀ ਜ਼ਿਆਦਾ ਹੈ ਤੇ ਹੈਵੀ ਕੰਮ ਹੋਇਆ ਵਾ ਕਾਰੀਗਰ ਦਾ, ਬਹੁਤ ਹੀ ਜ਼ਿਆਦਾ ਇਹ 'ਤੇ ਜਿਹੜਾ ਵਾ ਨਾ ਮਤਲਬ ਕਿ ਫੋਕਸ ਹੋਇਆ ਵਾ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਸਾਰਾ ਹੀ ਆਰਟੀਕਲ ਤੁਹਾਨੂੰ ਹੈਂਡ ਵਰਕ ਦਾ ਮਿਲਣਾ ਵਾ, ਉੱਤੇ ਦਬਕੇ ਦਾ ਕੰਮ ਆ, ਹੈਂਡ ਵਰਕ ਦਾ ਕੰਮ ਆ। ਇੱਧਰ ਪੌਂਚੇ ਤੇ ਦਿਖਾਓ ਕਿ ਪੌਂਚੇ ਤੇ ਵੀ ਤੁਹਾਨੂੰ ਵਰਕ ਮਿਲਣਾ ਵਾ, ਦੁਪੱਟਾ ਬਹੁਤ ਹੀ ਪ੍ਰੀਮੀਅਮ ਮਿਲਣਾ ਵਾ। ਸੋ ਇੱਕ ਤੋਂ ਇੱਕ ਹਟ ਕੇ ਆਰਟੀਕਲ ਭਾਜੀ ਦਿਖਾ ਰਿਹਾ। ਭਾਜੀ ਨੈਕਸਟ ਆਰਟੀਕਲ ਕਿਹੜਾ ਜੀ ਫਿਰ?
ਭਾਜੀ ਆਪਾਂ ਇੱਕ ਲੈ ਕੇ ਆਏ ਆ ਖੀਮ ਖਾਨ ਦੇ ਉੱਤੇ ਔਰ ਬੜੀ ਹੀ ਵਧੀਆ ਆਈਟਮ ਆ। ਇਹਦੇ ਉੱਤੇ ਵੀ ਬਹੁਤ ਜ਼ਿਆਦਾ ਕਾਰੀਗਰ ਦਾ ਕੰਮ ਹੋਇਆ ਵਾ, ਕਾਰੀਗਰ ਦੀ ਜਾਨ ਨਿਕਲੀ ਪਈ ਇਹਦੇ ਉੱਤੇ ਪੂਰੀ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਇੱਧਰ ਦੇਖੋ ਯਾਰ, ਫੋਕਸ ਕਰਕੇ ਭਾਜੀ ਦਿਖਾਓ ਕਿ ਹੈਂਡ ਵਰਕ ਕਿੱਡਾ ਕਮਾਲ ਦਾ ਕੀਤਾ ਹੋਇਆ ਵਾ ਤੇ ਭਾਜੀ ਇੱਕ ਇੱਕ ਪੀਸ ਚੁਣ ਚੁਣ ਕੇ ਲਿਆਏ ਆ ਤੁਹਾਡੇ ਵਾਸਤੇ।
ਔਰ ਦੁਪੱਟੇ ਨਾਲ ਲੱਗਿਆ ਚਨਾਨ ਦੇ, ਬਹੁਤ ਹੀ ਸੋਹਣੇ ਦੁਪੱਟੇ ਆ। ਦੇਖੋ ਜੀ, ਬਹੁਤ ਹੀ ਵਧੀਆ ਚੀਜ਼ ਆ।
ਸੋ ਬਿਲਕੁਲ ਇੱਧਰ ਦੇਖੋ ਯਾਰ, ਦੁਪੱਟੇ ਵੀ ਤੁਹਾਨੂੰ ਪ੍ਰੀਮੀਅਮ ਮਿਲਣੇ ਆ ਤੇ ਆਰਟੀਕਲ ਵੀ।
ਦੇਖੋ, ਔਰ ਰੇਂਜਾਂ ਵੀ ਇਹਦੀਆਂ ਬਹੁਤ ਹੀ ਜੈਨੂਅਨ ਰਹਿਣ ਵਾਲੀਆਂ ਜੇ। ਠੀਕ ਹੈ ਜੀ, ਦੇਖੋ ਜੀ, ਪਾਰਟੀ ਵੇਅਰ ਸੂਟ, ਮੈਂ ਕਿਹਾ ਪੂਰਾ ਨਗੀਨਾ ਕੇ।
ਭਾਜੀ ਆ ਤੇ ਮੈਂ ਕਹਿੰਦਾ ਨਗੀਨਾ ਪੂਰਾ ਚੁਣ ਕੇ ਲਿਆਏ ਜੇ ਪੀਸ।
ਦੇਖੋ ਜੀ, ਪੂਰੀ ਜਾਨ ਕੱਢੀ ਪਈ ਆ ਜੀ। ਦੇਖੋ,
ਸੋ ਬਿਲਕੁਲ ਇੱਧਰ ਦੇਖੋ ਯਾਰ, ਇੱਧਰ ਦੁਪੱਟਾ ਦਿਖਾਓ ਭਾਜੀ ਪਹਿਲਾਂ ਦੁਪੱਟਾ, ਕਿ ਸੂਟ ਨੂੰ ਚਾਰ ਚੰਨ ਲਾਉਂਦਾ ਵਾ ਇੱਧਰ ਦੁਪੱਟਾ, ਕਿਉਂਕਿ ਦੁਪੱਟੇ ਤੇ ਵੀ ਹੈਵੀ ਜਾਲ ਆ।
ਦੇਖੋ ਜੀ,
ਹੁਣ ਸੂਟ ਦਿਖਾਓ ਕਿ ਸੂਟ ਤੇ ਵੀ ਹੈਵੀ ਜਾਲ ਆ ਤੇ ਫਿਰ ਆਹ ਸਾਰਾ ਹੀ ਹੈਂਡ ਵਰਕ ਦਿਖਾ ਦਿਓ ਕਿ ਇਸ ਤਰ੍ਹਾਂ ਦੇ ਹੈਂਡ ਵਰਕ ਦੇ ਆਰਟੀਕਲ ਤੁਹਾਨੂੰ ਦੇਣੇ ਆ ਤੇ ਇੱਕ ਇੱਕ ਸੂਟ ਤੁਸੀਂ ਚੁਣ ਚੁਣ ਕੇ ਕਹਿਣਾ ਕਿ ਭਾਜੀ ਇੱਧਰ ਦੇਖੋ ਆ ਵੀ ਪਾ ਦਿਓ ਵੈਡਿੰਗ ਕਲੈਕਸ਼ਨ ਦੇ ਵਿੱਚ ਤੇ ਆ ਵੀ ਪਾ ਦਿਓ।
ਸੂਟ ਵੀ ਬਹੁਤ ਹੈਵੀ ਆ, ਚੁਣ ਚੁਣ ਕੇ ਲੈਣਾ ਜੀ। ਦੇਖੋ ਜੀ, ਦੇਖੋ ਜੀ,
ਇੱਧਰ ਦੇਖੋ ਕੀ ਕਹਿੰਦੇ ਨਹੀਂ ਕਿ ਲਵੈਂਡਰ ਕਲਰ ਦਾ ਸੂਟ ਚਾਹੀਦਾ, ਉਹ ਵੀ ਮਿਲ ਜੂਗਾ।
ਦੇਖੋ ਜੀ, ਦੇਖੋ ਆਈਟਮਾਂ।
ਇੱਧਰ ਵੇਖੋ ਜਰਾ ਹੈਂਡ ਵਰਕ, ਮਿਰਰ ਵਰਕ, ਚੀਜ਼ਾਂ ਵੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਲੈ ਕੇ। ਭਾਜੀ ਦੁਪੱਟੇ ਤੇ ਵੀ ਹੈਂਡ ਵਰਕ ਯਾਰ,
ਮੈਂ ਕਿਹਾ ਜੀ ਪੂਰਾ ਕਲਾਸੀਕਲ, ਬਹੁਤ ਹੀ ਕਲਾਸੀਕਲ ਆਈਟਮ ਜੇ। ਦੇਖੋ,
ਵਾਹ। ਇੱਧਰ ਵੇਖੋ ਯਾਰ, ਦੁਪੱਟੇ ਤੇ ਵੀ ਤੁਹਾਨੂੰ ਮਿਰਰ ਵਰਕ ਤੇ ਹੈਂਡ ਵਰਕ।
ਰਿਪੀਟਾਂ ਵੱਜੀਆਂ ਪਈਆਂ, ਰਿਪੀਟਾਂ।
ਸੋ ਬਿਲਕੁਲ ਇੱਧਰ ਦੁਪੱਟੇ ਤੇ ਵੀ ਤੁਹਾਨੂੰ ਹੈਂਡ ਵਰਕ ਮਿਲਣਾ ਵਾ ਤੇ ਇੱਧਰ ਯਾਰ ਭਾਜੀ ਬਾਕਮਾਲ ਪੀਸ ਲੈ ਕੇ ਆਏ ਆ।
ਦੇਖੋ, ਮੈਂ ਕਿਹਾ ਭਾਜੀ ਚੁਣ ਚੁਣ ਕੇ ਪੀਸ ਲੈ ਕੇ ਆਈਦੇ, ਕੱਲਾ ਕੱਲਾ ਪੀਸ ਕੱਢ ਕੇ ਲਈਦਾ ਵਾ।
ਮੈਂ ਕਹਿੰਦਾ ਸੋ ਬਿਲਕੁਲ ਇਧਰ ਨੈਕਸਟ ਆਰਟੀਕਲ ਭਾਜੀ, ਇਹ ਕਿਹੜਾ ਵਰਕ ਹੈ ਯਾਰ?
ਦੇਖੋ ਜੀ,
ਇਹ ਤਾਂ ਪੀਸ ਹੀ ਨਹੀਂ ਵੇਖਣ ਨੂੰ ਮਿਲਦਾ ਮਾਰਕੀਟ 'ਚ
ਮੈਂ ਕਿਹਾ ਜੀ ਇਹ ਹੈਗਾ ਜੇ ਦੁਬਈ ਵਰਕ ਆਇਆ ਜੇ ਤੇ ਦੁਬਈ ਤੋਂ ਵਰਕ ਕਰਵਾਇਆ ਇਹਨੂੰ।
ਜੀ। ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਆਰਟੀਕਲ ਤੁਹਾਨੂੰ ਸਾਰੇ ਹੀ ਮਿਲ ਜਾਣੇ ਆ, ਭਾਵੇਂ ਲਖਨਊ ਵਾਲੇ ਲੈ ਲਓ।
ਦੁਪੱਟਾ ਇਹਦਾ ਬਹੁਤ ਹੀ ਵਧੀਆ ਜੇ। ਦੁਪੱਟੇ ਦਾ ਦੇਖੋ ਤੁਸੀਂ ਸਰ, ਦੁਪੱਟਾ ਦੇਖੋ ਉਹਦਾ, ਫੋਰ ਸਾਈਡ ਬਣਿਆ ਵਾ, ਦੁਬਈ ਦਾ ਵਰਕ ਆ ਔਰ ਬਹੁਤ ਹੈਵੀ ਵਰਕ ਹੋਇਆ ਤੇ ਬਹੁਤ ਹੀ ਹੈਵੀ ਵਰਕ।
ਸੋ ਬਿਲਕੁਲ ਇਹ ਦਿਖਾਓ ਭਾਜੀ ਇੱਧਰ ਜਰਾ ਨਾ, ਦੁਪੱਟੇ ਤੇ ਵੀ ਤੁਹਾਨੂੰ ਹੈਂਡ ਵਰਕ ਮਿਲਣਾ ਵਾ, ਸੂਟ ਤੇ ਬਹੁਤ ਹੀ ਕਮਾਲ ਦਾ ਵਰਕ ਕੀਤਾ ਹੋਇਆ ਵਾ। ਸੋ ਆਰਟੀਕਲ ਸਾਰੇ ਇੱਕ ਤੋਂ ਇੱਕ ਹਟ ਕੇ ਆ। ਓਏ ਹੋਏ ਭਾਜੀ, ਆਹ ਤਾਂ ਕਮਾਲ ਆ ਯਾਰ।
ਮੈਂ ਕਿਹਾ ਜਲਵਾ ਜੀ ਜਲਵਾ, ਦੇਖੋ ਪੀਸ ਕਿੰਨਾ ਸੋਹਣਾ ਕੰਮ ਹੋਇਆ ਜੇ ਤੇ
ਭਾਜੀ ਸੂਟ ਤੇ ਸੂਟ ਨਾਲ ਦੁਪੱਟੇ ਬੜੇ ਯਾਰ ਨਿਆਰੇਦਾਰ ਆ। ਦੁਪੱਟੇ ਮੈਂ ਕਹਿੰਦਾ ਡਿਜ਼ਾਈਨਰ ਆ ਪੂਰੇ।
ਬਹੁਤ ਹੀ ਬਹੁਤ ਫਾਈਨ ਦੁਪੱਟੇ ਦੇਖੋ ਜੀ,
ਸੋ ਬਿਲਕੁਲ ਇੱਧਰ ਦੇਖੋ, ਦੁਪੱਟੇ ਵੀ ਡਿਜ਼ਾਈਨਰ ਆ ਤੇ ਉਧਰ ਦੇਖੋ ਯਾਰ ਆਹ ਡਿਜ਼ਾਈਨ ਜਿਹੜਾ ਨਾ ਭਾਜੀ, ਇੱਧਰ ਦੇਖੋ ਕਟਵਰਕ ਦੇ ਕਿੱਡਾ ਪਿਆਰਾ ਡਿਜ਼ਾਈਨ।
ਕੱਟ ਵਰਕ ਦਾ ਕੰਮ ਹੋਇਆ ਤੇ।
ਸੋ ਬਿਲਕੁਲ ਇੱਕ ਇੱਕ ਆਰਟੀਕਲ ਸਕਰੀਨਸ਼ਾਟ ਮਾਰ ਲਓ। ਜਿਹੜੇ ਵੀ ਆਪਣੀ ਵੈਡਿੰਗ ਕਲੈਕਸ਼ਨ ਬਣਾਉਣ ਬਾਰੇ ਸੋਚ ਰਹੇ ਆ, ਸਾਡੇ ਕਹਿਣ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਵਾ, ਫਾਇਦੇ ਤੁਹਾਡੇ ਬਹੁਤ ਵੱਡੇ ਹੋਣੇ ਆ। ਤੇ ਆਰਟੀਕਲ ਭਾਜੀ ਅਗਲਾ ਦਿਖਾਓ ਜਰਾ।
ਲਓ ਸਰ ਦੇਖੋ ਜੀ ਆਰਟੀਕਲ, ਆਰਟੀਕਲ ਸਰ ਇੱਕ ਤੋਂ ਇੱਕ ਵੱਧ, ਇੱਕ ਤੋਂ ਇੱਕ ਵੱਧ,
ਭਾਜੀ ਮੈਂ ਕਹਿੰਦਾ ਜਿਹਨੇ ਵੀਡੀਓ ਵੇਖ ਲਈ ਨਾ ਕਿ ਆਰਟੀਕਲ ਇਹ ਨਹੀਂ ਸਮਝ ਲੱਗਣਾ ਕਿ ਰੱਖੀਏ ਕਿਹੜਾ ਤੇ ਛੱਡੀਏ ਕਿਹੜਾ, ਕਿਉਂਕਿ ਸਾਰੇ ਇੱਕ ਤੋਂ ਇੱਕ ਹਟ ਗਏ ਆ।
ਛੱਡੀਏ ਕਿਹੜਾ। ਦੇਖੋ ਜੀ, ਔਰ ਦੁਪੱਟੇ ਬੜੇ ਸੋਹਣੇ ਬਣੇ ਨਾਲ ਇਹਨਾਂ ਦੇ। ਸਭ ਤੋਂ ਵੱਡੀ ਗੱਲ ਦੁਪੱਟੇ ਕਿੱਡੇ ਸੋਹਣੇ ਸੋਹਣੇ ਬਣੇ ਆ। ਦੇਖੋ ਦੁਪੱਟਿਆਂ ਨਾਲ ਹੀ ਟੌਰ ਬਣਦਾ ਸੂਟ ਦਾ।
ਸੋ ਬਿਲਕੁਲ ਇੱਧਰ ਦੇਖੋ, ਸੋ ਬਿਲਕੁਲ ਦੁਪੱਟੇ ਸਾਰੇ ਹੈਂਡ ਵਰਕ ਦੇ ਆ। ਤੇ ਭਾਜੀ ਆਹ ਦਿਖਾਓ ਜਰਾ ਕਿ ਇੱਧਰ ਮੈਂ ਕਹਿੰਦਾ ਘੇਰੇ ਕਿੰਨੇ ਪਿਆਰੇ ਕੱਢੇ ਹੋਏ ਆ।
ਦੇਖੋ ਜੀ, ਦੇਖੋ ਜੀ,
ਸੋ ਬਿਲਕੁਲ ਭਾਜੀ ਇਹ ਕਿਹੜਾ ਕਨਸੈਪਟ ਹੈ ਜੀ ਇਸ ਤਰ੍ਹਾਂ?
ਇਹ ਔਰਗੰਜਾ ਦੇ ਵਿੱਚ ਆ, ਪਿਓਰ ਬੇਸ, ਪਿਓਰ ਦੇ ਵਿੱਚ।
ਸੋ ਬਿਲਕੁਲ ਇਹ ਪਿਓਰ ਔਰਗੈਂਜ਼ਾ ਦੇ ਵਿੱਚ ਆ ਆਰਟੀਕਲ, ਤੇ ਇਹਦੇ ਤੇ ਵੀ ਸਾਰੇ ਜਿੰਨੇ ਵੀ ਆਰਟੀਕਲ ਤੁਹਾਨੂੰ ਅਸੀਂ ਦਿਖਾ ਰਹੇ ਆ ਨਾ, ਇਹ ਸਾਰੇ ਹੀ ਹੈਂਡ ਵਰਕ ਦੇ ਰਹਿਣ ਵਾਲੇ ਆ। ਤੇ ਆਰਟੀਕਲ ਸਾਰੇ ਹੀ ਦੇਖੀ ਜਾਓ ਤੇ ਇਧਰ ਸਕਰੀਨਸ਼ਾਟ ਮਾਰੀ ਜਾਓ ਬਸ ਛੇਤੀ ਛੇਤੀ।
ਦੇਖੋ ਜੀ Party wear
ਸੋ ਬਿਲਕੁਲ ਭਾਜੀ ਕਲਰ ਮੈਂ ਕਹਿੰਦਾ ਸਾਰੇ ਹੀ ਜਿਸ ਤਰ੍ਹਾਂ ਕਲਰ ਦੇਖ ਰਹੇ ਆ ਨਾ, ਕਲਰ ਦੇ ਵਿੱਚ ਵੀ ਗਫੀ ਆ
ਪਿਓਰ ਦੇ ਵਿੱਚ, ਜਿੱਦਾਂ ਆਪਾਂ ਦੇਸੀ ਘਿਓ ਕਹਿ ਦਿੰਦੇ ਨਾ, ਉਹ ਚੀਜ਼ ਆ
ਜੀ। ਸੋ ਬਿਲਕੁਲ ਇਹ ਵੀ ਭਾਜੀ ਦਿਖਾਓ ਜਰਾ ਕਿ ਕੱਲੇ ਕੱਲੇ ਆਰਟੀਕਲ ਦਾ ਵਰਕ ਤੁਹਾਨੂੰ ਅਸੀਂ ਫੋਕਸ ਕਰਕੇ ਦਿਖਾਵਾਂਗੇ ਕਿ ਕਿਆ ਵੈਰਾਈਟੀਆਂ ਭਾਜੀ ਲਿਆਏ ਆ।
ਇਹ ਪਿਓਰ ਬੇਸ ਆ, ਪਿਓਰ ਨੈਚੁਰਲ ਦੇ ਉੱਤੇ। ਦੇਖੋ ਜੀ, ਅੱਗੇ ਆ ਗਿਆ ਜੀ ਬ੍ਰਾਈਡਲ, ਵਿਆਹ ਵਾਲੇ, ਵਿਆਹ ਸ਼ਾਦੀ ਵਾਲੇ ਸੂਟ। ਦੇਖੋ ਜੀ, ਬ੍ਰਾਈਡਲ ਦੇ ਵਿੱਚ ਬਹੁਤ ਹੈਵੀ ਆਈਟਮਾਂ ਆਪਣੇ ਕੋਲ ਪਈਆਂ ਜੇ। ਦੇਖੋ ਦੁਪੱਟਾ ਮਹਾਰਾਜ ਪੂਰਾ ਜੜਿਆ ਪਿਆ ਜੀ, ਨਗੀਨਾ ਦੁਪੱਟਾ, ਦੁਪੱਟਾ ਕੀ ਹੈ ਨਗੀਨਾ।
ਤੇ ਭਾਜੀ ਇਹਦਾ ਦੁਪੱਟਾ
ਦੇਖੋ
ਭਾਜੀ ਵਾਕਈ ਮੈਂ ਵੇਖ ਰਿਹਾ ਦੁਪੱਟਿਆਂ ਤੇ ਵੀ ਬਹੁਤ ਹੈਵੀ ਜਾਲ ਬਣੇ ਹੋਏ ਆ।
ਬਹੁਤ ਹੈਵੀ ਜਾ ਕੰਮ ਹੋਇਆ। ਦੇਖੋ ਜੀ,
ਸੋ ਬਿਲਕੁਲ ਓਏ ਹੋਏ ਹੋਏ, ਆਹ ਦਿਖਾਓ ਯਾਰ ਪੀਸ, ਮੈਂ ਕਹਿੰਦਾ ਕਮਾਲਾਂ ਪੂਰੀਆਂ ਹੋਈਆਂ ਪਈਆਂ ਵਾ।
ਦੇਖੋ ਸਰ
ਇੱਧਰ ਦੇਖੋ ਯਾਰ ਕਿ ਸੋ ਬਿਲਕੁਲ ਇਹ ਸਾਰੇ ਹੀ ਹੈਂਡ ਵਰਕ ਦੇ ਆਰਟੀਕਲ ਏਡੇ ਕੁ ਕਮਾਲ ਦੇ ਆ ਨਾ ਭਾਜੀ, ਬੇਸ ਵੀ ਬੜੇ ਪਿਆਰੇ ਆ ਯਾਰ।
ਪੂਰੇ ਜੜੇ ਪਏ ਆ ਜੀ,
ਬੇਸ ਮੈਂ ਕਹਿੰਦਾ ਕਿ ਲੇਟੈਸਟ ਆ ਦੋ ਹਜ਼ਾਰ ਪੱਚੀ ਦੇ।
ਬਿਲਕੁਲ ਨਵੇਂ ਬੇਸ ਆ, ਬਿਲਕੁਲ ਨਹੀਂ। ਦੇਖੋ ਜੀ,
ਇਹ ਭਾਜੀ ਇਹ ਮੋਤੀ ਦਾ ਵਰਕ ਕੀਤਾ ਹੋਇਆ ਜੀ ਵਿੱਚ,
ਹਾਂਜੀ ਮੋਤੀ ਦਾ ਵਰਕ ਹੋਇਆ ਜੀ,
ਤੇ ਬੇਸ ਭਾਜੀ ਬੇਸ ਵੀ ਬੜਾ ਪ੍ਰੀਮੀਅਮ ਹੈ।
ਬੇਸ ਪਿਓਰ ਔਰਗੰਜਾ ਦੇ ਵਿੱਚ ਆ, ਪਿਓਰ ਪਿਓਰ ਦੇ ਵਿੱਚ
ਤੇ ਭਾਜੀ ਜਿਸ ਤਰ੍ਹਾਂ ਇਹ ਜਿਹੜੀਆਂ ਵੈਰਾਈਟੀਆਂ ਤੁਸੀਂ ਦਿਖਾ ਰਹੇ ਜੀ, ਜਿਨ੍ਹਾਂ ਨੇ ਆਪਣੀ ਵੈਡਿੰਗ ਕਲੈਕਸ਼ਨ ਬਣਾਉਣੀ ਆ ਜਾਂ ਕੋਟ ਪੈਂਟ ਲੈਣਾ ਜਾਂ ਕੁੜਤਾ ਪਜਾਮਾ ਲੈਣਾ, ਤਾਂ ਆਉਣਾ ਕਿੱਥੇ ਪੈਣਾ ਇਹ ਦੱਸ ਦਿਓ
ਆਉਣਾ ਮਹਾਰਾਜ ਜੀ ਖਿਲਚੀਆਂ ਤੁਹਾਨੂੰ ਆਉਣਾ ਪੈਣਾ ਪ੍ਰਿੰਸ ਕਲਾਥ ਹਾਊਸ ਦੇ ਉੱਤੇ। ਠੀਕ ਹੈ ਜੀ,
ਇੱਕ ਵਾਰੀ, ਐਡਰੈਸ ਪੂਰਾ ਪ੍ਰੋਪਰ ਦੱਸ ਦਿਓ।
ਪ੍ਰਿੰਸ ਕਲਾਥ ਹਾਊਸ, ਬੈਂਕ ਬਾਜ਼ਾਰ ਖਿਲਚੀਆਂ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ, ਬੈਂਕ ਦੇ ਨਾਲ ਆਪਣੀ ਦੁਕਾਨ ਆ।